ਕੁਝ ਦਿਨ ਪਹਿਲਾਂ ਕੈਨੇਡਾ ਤੋਂ ਪਰਤੇ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਪਿੰਡ ਸਿਧਾਣਾ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦਾ ਕੀਤਾ ਜਾਣਾ ਸੀ ਉਦਘਾਟਨ ਕ੍ਰਾਂਤੀਕਾਰੀ ਕਿਸਾਨ ਯੂਨਨ ਦੇ ਆਗੂਆਂ ਵੱਲੋਂ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਕੀਤਾ ਗਿਆ ਜ਼ਬਰਦਸਤ ਵਿਰੋਧ ਮੈਂ ਤਾਂ ਜਿਵੇਂ ਸਮਝ ਨਹੀਂ ਆਉਂਦੀ ਵੀ ਕਾਹਦਾ ਅਧਗਾਟਨ ਕੀਤਾ ਕਬਰੀ ਪਾਇਆ 25 ਲੱਖ ਰੁਪਏ 25 ਲੱਖ 19000 ਦੀ ਗਰਾਟਿੰਗ ਕਿਦੋਂ ਆਈ 24 25 ਦੇ ਸੈਸ਼ਨ ਚ ਕਿਸੇ ਨੂੰ ਪਤਾ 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 ਉਦੋਂ ਲੱਗਦਾ ਸੀ ਜਦੋਂ ਇੱਥੇ ਪਤਾ ਕਿਉਂ ਦਾ ਕਿ ਜਦੋਂ ਆਪਾਂ ਕਰਾ ਅੱਗੇ ਮੇਰੀ ਗੱਲ ਸੁਣ ਲੋ ਅੱਗੇ ਕਿਉਂ ਦਾ ਮੈਂ ਦੱਸਦਾ ਮੈਂ ਖੋਲੋਗਾ ਲੋਕਾਂ ਨੂੰ ਸਾਡੇ ਸਾਡੇ ਕੰਮ ਦੀ ਸਾਡੇ ਮੇਰੇ ਮੇਰੇ ਨਾਲ ਸੁਣ ਲੋ ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲੋ ਇਹ ਤਾਂ ਗੱਲ ਸੁਣ ਲੋ ਮੈਂ ਜਵਾਬ ਦੇਣਾ ਪਹਿਲਾਂ ਕਿਵੇਂ ਬਤਲ ਲੱਗਦਾ ਸੀ ਪਹਿਲਾਂ ਐ ਪਤਾ ਲੱਗਦਾ ਸੀ ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ ਉਹਨੂੰ ਕੰਮ ਦਿੱਤਾ ਜਾਂਦਾ ਸੀ ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਹੀ ਖਾਦੋ ਨੇ ਇੱਕ ਰੱਖ ਲਓ ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਤੁਹਾਨੂੰ ਅਸੀਂ ਕਹ ਰਹੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਸਾਡੇ ਨਾਲ ਨਾ ਥੋੜਾ ਸੰਬੰਧ ਹੈ ਤੁਹਾਡੀ ਭੂਆ ਦਾ ਪੁੱਤ ਵੀ ਆ ਸਾਡੇ ਵੀ ਜਲੋਂ ਹੈਗੇ ਆਗੇ ਅਸੀਂ ਅੱਜ ਪਤਨੀ ਸਾਰੇ ਲੋਕ ਕਿਸੇ ਕਾਰਨ ਕਰਕੇ ਪਤਾ ਨਹੀਂ ਕਿ ਮੈਂ ਤੇ ਨਹੀਂ ਪਤਾ ਕੁਝ ਹੋ ਜਾਂਦਾ ਉਹ ਜਦੋਂ ਸਾਰੇ ਭਰਾ ਜੀ ਕਮੇਟੀ ਬੈਠੇ ਆ ਇਹ ਦਰਸ਼ਨ ਹੈ ਜਾਂ ਹੋਰ ਆ ਲੇਰ ਵੀ ਕੋਈ ਕਮੇਟੀ ਨਾਲ ਬਣੀ ਕੋ ਪਿੰਡ ਦੀ ਯਾਰ ਜੇ ਇੰਨਾ ਰੁਪਈਆ ਲੱਗਿਆ ਉਹ ਭਰਾ ਆ ਉਹ ਵੀ ਸਾਡਾ ਭਰਾ ਪਰਸ਼ੋਦ ਵੀ ਤੇ ਗੱਲ ਕਰੀਓ ਜਾਂ ਗੱਲ ਕਰੀ ਭਰਾ ਕੋਈ ਨਹੀਂ ਅਕਬਰ ਪਹਿਲਾਂ ਹੀ ਗੱਲ ਕਰਾ ਲਿਆ ਕੋਈ ਨਹੀਂ ਕਸ ਵੀ ਕਿਸਾਨ ਅੱਜ ਫਿਰ ਕਿਸਾਨ ਦਾ ਹੈਗਾ ਪਰ ਤੁਸੀਂ ਹਾਂ ਇਹ ਇਹਨਾਂ ਦੀ ਜ਼ਿੰਮੇਵਾਰੀ ਬੰਦਿਆ ਇਹ ਸਿਆਣਾ ਬਿਆਣਾ ਇੱਕ ਮਿੰਟ ਖੜ ਜੋ ਦੂਜੀ ਗੱਲ ਹੋਰ ਇੱਕ ਮਿੰਟ ਸਾਡੀ ਗੱਲ ਹੋਰ ਸਾਰਿਆਂ ਨੇ ਕਰਨੀ ਆ ਦੇਖੋ ਸਾਡਾ ਸਾਡਾ ਰੋਸ ਹੈ ਇਹ ਤਾਂ ਹੁਣ ਉੱਥੇ ਖੜਿਆ ਜਾ ਇਹ ਜੁਣ ਨਮੈਂਦੇ ਕਰ ਦਿਓ ਦੋ ਮਿੰਟ ਇਹ ਗੱਲ ਸੌ ਰਿਹਾ ਸਾਡਾ ਰੋਸ ਹੈ ਸੋਡੇ ਤਿੱਕਰ ਵੀ ਤੁਸੀਂ ਇਹ ਸੜਕੇ ਨਮੈਂਦੇ ਆਂ ਦੇਖੋ ਜੇ ਮੁੱਖ ਮੰਤਰੀ ਕੋਲੇ ਚਾਹੀਦਾ ਉੱਥੇ ਡਾਂਗਾ ਪੈਂਦੀ ਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਜੇ ਸੁਣਨ ਨੂੰ ਸਲਾਵਾਗੇ ਇਹ ਹੋਰ ਸੁਣਾਵਾਂਗੇ ਕਿਹਨੂੰ ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ ਜੇ ਨਹੀਂ ਸਾਡਾ ਹੱਲ ਹੋਊਗਾ ਕਸੀ ਮਤਲਬ ਇਹ ਮੋਰਚੇਵਲ ਨਹੀਂ ਸਦਾ ਵੀ ਹਰੇਕ ਪਿੰਡ ਚ ਵੇ ਵਿਰੋਧ ਕਰਨੇ ਕਰਨਾ ਉਹ ਤਾਂ ਅਸੀਂ ਵਿਰੋਧ ਨਹੀਂ ਕਰਿਆ ਤੁਸੀਂ ਕਹਿੰਦੇ ਬਿਆਨ ਦੇ ਦਿਓ ਬਿਆਨ ਕਰ ਲੈਣੇ ਗੱਲਾਂ ਤੇਰਾ ਨਾਮ ਜਾਨਦਾ ਕਹਿੰਦਾ ਤੁਸੀਂ ਇਹ ਕਹਦੇ ਹੋ ਕਿ ਇਹ ਨਹੀਂ ਆਗੂ ਆਖਦਾ ਜੀ ਉਹ ਵੀ ਨਹੀਂ ਹੋਵੇ ਕੋਈ ਨਹੀਂ ਆ ਕੇ ਕਰੀ ਜਾਂਦਾ ਨਾ ਗੱਲ ਇਹ ਇਹ ਵੀ ਕਹਿੰਦੇ ਤੁਸੀਂ ਇਹ ਕਹਦੇ ਹੋ ਵੀ ਛੋਟੀਆਂ ਗੱਲਾਂ ਗਲਤ ਹੈ ਮੈਂ ਮਤਲਬ ਬਿਆਨ ਨਹੀਂ ਦੇਦਾ ਤਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਦੇਖੋ ਬਿੱਲ ਜਿਹੜੀ ਅੱਜ ਗੱਲ ਹੋਈ ਹੈ ਇਹਦਾ ਜਾ ਕੇ ਜਿਹੜਾ ਕੱਲ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਪ੍ਰਧਾਨ ਜੀ ਨਾਲ ਗੱਲ ਹੋਈ ਆ ਉਸ ਤੋਂ ਬਾਅਦ ਆ ਹਫਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ ਥੋੜੀ ਜਿਹੀ ਸਾਰੀਆਂ ਗੱਲਾਂ ਰੱਖਾਂ ਜਿਹੜਾ ਮਾੜਾ ਹੋਇਆ ਤਾਂ ਮਾੜਾ ਮੈਂ ਵੀ ਕਹਿੰਦਾ ਮਾੜਾ ਹੋਇਆ ਨਹੀਂ ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ ਕਿਰਪਾ ਕਰਕੇ ਦੇਖੋ ਫੀਰ ਇਹ ਚਿੰਤਾ ਫੀਰ ਕਰੋ ਮਾੜਾ ਜਿਹਾ ਸੁਣੋ ਗੱਲ ਵਿੱਚ ਮੈਂ ਅੱਜ ਸੁਣੀ ਹੈ ਤੁਹਾਡੀ ਇਹ ਗੱਲ ਅੱਗੇ ਜਾ ਕੇ ਦੇਖੋ ਇਹ ਮੀਟਿੰਗ ਰੱਖੋ ਇਹ ਮੈਂ ਉਹ ਤੁਹਾਡੇ ਗੁਰੂ ਜਨਮਾਨ ਨੇ ਸਾਥ ਕੀ ਕਰਨਾ ਹੈ ਮੀਟਿੰਗ ਦੇਖ ਕੇ ਵਿਚਾਰੇ ਭੱਜ ਗਿਆ ਬਾਕੀ ਕਣਕਾਂ ਦਾ ਵੀ ਮਟਕਾ ਵੇਖੋ ਤੁਸੀਂ ਕਿੰਨੀ ਮਜ਼ਦਾਰੀ ਟੋਨੇ ਦਾ ਮਾਮਲਾ ਬਣਾਉਣਾ ਮਿਲਦਾ ਨਹੀਂ ਮੰਤਰੀ ਨੇ ਨਹੀਂ ਕੀਤਾ ਸਾਡੇ ਆਪ ਨੂੰ ਨਾ ਜਿੱਦੋਂ ਉਹਨਾਂ ਨੇ ਨਹੀਂ ਆਪ ਕੀਤਾ ਇੱਕ ਵਾਰ ਤਾਂ ਮੈਨੂੰ ਆਪਣੀ ਸਾਰੀਆਂ ਕਾਰਨਾਂ ਗੱਲ ਕਰਨਾ ਮੈਂ ਕਰੂੰਗਾ ਮੈਂ ਦੇਖੋ ਕੱਲਾ ਮੈਂ ਕਰੂੰਗਾ ਸਾਰੇ ਐਮਐਲਏ ਸਾਹਿਬਾਨਾਂ ਕੋਲ ਜਾ ਰਿਹਾ ਹਾਂ ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰੇ ਕੋਲ ਜਾ ਰਹੀਆਂ ਜਿੱਥੇ ਬੰਦੀਆਂ ਆ ਪੱਕ ਪੱਕ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਕਿਉਂਕਿ ਅਸੀਂ ਜਿਹੜਾ ਸਾਡਾ ਜੀ ਕਰਦਾ ਵੀ ਇੱਥੇ ਕੋਈ ਰੋਲਾ ਸਾਡਾ ਰੋਲਾ ਸੈਂਟਰ ਸਰਕਾਰ ਦੀ ਛੋਟੀ ਸਰਕਾਰ ਦਾ ਕੋਈ ਰੋਲਾ ਨਹੀਂ ਪਰ ਛੋਟੀ ਸਰਕਾਰ ਵਿੱਚ ਵੱਧੂ ਦਾ ਅਟਕਿਆਪਨ ਆਪਾਂ ਗੱਲ ਹੀ ਕਹਿੰਦੇ ਆ ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਸੋਚ ਰੋਜ਼ ਸਾਡੇ ਭਰਾ ਤੁਸੀਂ ਸਰਕਾਰ ਜੋ ਦੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਜੀ ਆ ਜੀ ਸਾਹਿਬ ਕਹਾਂ ਕਿ ਜਾ ਕੇ ਸਭ ਤੋਂ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਕੋਲ ਗਾਉਂਗੇ ਉਦੋਂ ਸਾਡਾ ਸਰਕਾਰ ਪਰੇ ਦੀ ਰੋਸ ਹੈਗੇ ਦੇਖੋ ਵੀ ਨੇ ਅਸੀਂ ਤਾਂ ਵੋਟਾਂ ਤੁਹਾਨੂੰ ਭਾਈਆਂ ਥੋੜੇ ਨਹੀਂ ਸਾਡਾ ਰੌਲਾ ਮਾਤਾ ਬਈ ਲੰਗੇ ਤਾਂ ਵਧ ਗਏ ਨਾ ਸੁਣੋਗੇ ਤੁਹਾਡੀ ਮਰਜ਼ੀ ਹੈ ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ ਕਿੱਥੇ ਆਉਂਗੇ ਭੇਜਾਂਗੇ ਮਾਤਾ ਇੱਕ ਗੱਲ ਕਰੋ ਹਟਲ ਮਾਰ ਲੋ ਪੂਲੇ ਮਾੜੀ ਪੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਪੰਜਾਂ ਦੀ ਤਾਰਾਂ ਫਾਟੀਆਂ ਛੋਟਾ ਪਿੰਡ ਆ ਛੋਟਾ ਪਿੰਡਾਂ ਨੇ ਕੋਲਾ ਜਿੱਥੇ ਮੈਂ ਇੱਥੇ ਰੰਪਰੇ ਰਹਿਣਾ ਪੰਜ ਮੇਰੇ ਕੋਲੇ ਆਏ ਤੂੰ ਦੱਸਿਆ ਥਾੜੇ ਫਿਰ ਉੱਥੇ ਦਾ ਹਿੱਸਾ ਉਹ ਰੰਪਰੇ ਛੇ ਕਿਹੜੀਆਂ ਮੋਲਿਆ ਜੀ ਤੁਸੀਂ ਜਾ ਕੇ ਦੇਖੋ ਬੁਰਾ ਹਾਲ ਆ ਸਾਡਾ ਬੁਰਾ ਮੇਰੇ ਕੋਲੇ ਆਏ ਤੂੰ ਆਕੇ ਤੂੰ ਮੈਂ ਮੈਨੂੰ ਮੈਂ ਕਹਿ ਦੂੰਗਾ ਬਹੁਤ ਾਰੀ ਗਏ ਆ ਜੀ ਅਸੀਂ ਮੇਰੇ ਕੋਲੇ ਨੇੜੇ ਨੇ ਹੁਣ ਮੇਰੇ ਕੋਲੇ ਕਦੇ ਆਏ ਤੂੰ ਮਰਾਜ ਪਿੰਡ ਮੇਰੇ ਕੋਲੇ ਕਦੇ ਆ ਦਰਵਾਜ਼ੇ ਖੁੱਲੇ ਜਾ ਪਤਾ ਨਹੀਂ ਆਪ ਦੇਖੋ ਜੀ ਹੁਣ ਹੱਲ ਕਰਦੇ ਬੇਟੇ ਜੇ ਆਪਰ ਨਗਰ ਮਾਂ ਅਸੀਂ ਸਿਰ ਤੇ ਤਰਦਾ ਅਸੀਂ ਜਿਉਂਦਾ ਬਾਤ ਮੇਰੀ ਉਮਰ ਵੀ ਤੈਨੂੰ ਲੱਗੇ ਉਹ ਫਿਰ ਤੇ ਸਿਰ ਤੇ ਹੱਥ ਜੱਪਾ ਕਰਕੇ ਹੱਲ ਕਰਿਓ ਸਾਨੂੰ ਉਹ ਫਿਰ ਤੇ ਹੱਥ ਹਰ ਕੇ ਤੋਰਿਆ ਸੀ ਤੁਹਾਨੂੰ ਥੋੜੇ ਨਾਲ ਖੜੇ ਜਿਉਂਦਾ ਆਪਾ ਜੋ ਵੀ ਹੁਣ ਵੀ ਰੱਖੇ ਰੱਖੇ ਜਦੋਂ ਮਾਂ ਮੈਂ ਸਿਆ ਲੈ ਕੇ ਬਾਦਰਵਾਸ ਤੋਂ ਬੰਦਾ ਲੈ ਆ ਉਦੋਂ ਇਕੱਠੇ ਸੀ ਆਪਾਂ ਤੁਸੀਂ ਹੁਣ ਹਵਾ ਚ ਉੱਚੀ ਜਾਓਗੇ ਨਹੀਂ ਨਹੀਂ ਮਾਰਕ ਪੈ ਗਿਆ ਤੁਹਾਡਾ ਆਏ ਨਹੀਂ ਹੈਗਾ ਤੁਮ ਮੇਰੇ ਨਾਲ ਸਰਕਾਰ ਮਰਦਾ ਤੇ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز